ਸ਼ੁਭਕਰਨ ਸਿੰਘ ਨੂੰ ਲੈ ਕੇ ਐਫ ਆਈ ਆਰ ਜਿਹੜੇ ਕਾਤਲਾਂ ਤੇ ਦਰਜ ਬੇਸ਼ੱਕ ਹੋ ਗਈ ਹੈ, ਪਰੰਤੂ ਹਜੇ ਤੱਕ ਵੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਸਰਕਾਰ ਨੂੰ ਇੱਕ ਫਿਰ ਤੋਂ ਵੱਡੀ ਮੰਗ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਜੋ ਸ਼ੁਭਕਰਨ ਦੀ ਛੋਟੀ ਭੈਣ ਨੂੰ ਜਿਹੜੀ ਸਰਕਾਰੀ ਨੌਕਰੀ ਦਿੱਤੀ ਗਈ ਹੈ ਤੇ ਪਰਿਵਾਰ ਨੂੰ ਇੱਕ ਕਰੋੜ ਦਾ ਜਿਹੜਾ ਐਲਾਨ ਜਿਹੜਾ ਉਸ ਨੂੰ ਲੈ ਕੇ ਕੀਤਾ ਗਿਆ ਹੈ, ਉਹ ਪੂਰਾ ਤੌਰ ਤੇ ਲਿਖਤੀ ਤੌਰ ਤੇ ਦਿੱਤਾ ਜਾਵੇ। ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੁਝ ਪ੍ਰਸ਼ਾਸਨ ਤੇ ਵੀ ਪਲਟਵਾਰ ਕੀਤਾ ਤੇ ਉਹਨਾਂ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਪਰੰਤੂ ਉਸ ਦੇ ਉੱਤੇ ਹਰਿਆਣਾ ਪੁਲਿਸ ਅੱਥਰੂ ਗੈਸ ਦੇ ਗੋਲੇ ਵਹਾ ਰਹੀ ਹੈ ਤੇ ਕਿੱਲਾਂ ਠੋਕੀਆਂ ਗਈਆਂ ਤੇ ਜਿਸ ਤੋਂ ਬਾਅਦ ਧੱਕੇਸ਼ਾਹੀ ਹੈ ਜਿਹੜੀ ਸ਼ਰੇਆਮ ਕਿਸਾਨ ਜਥੇਬੰਦੀਆਂ ਦੇ ਨਾਲ ਹੁੰਦੀ ਦਿਖਾਈ ਦੇ ਰਹੀ ਹੈ। ਤੇ ਇੱਕ ਵਾਰ ਫਿਰ ਤੋਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪਲਟਵਾਰ ਹੈ ਜਿਹੜਾ ਉਹ ਕੀਤਾ ਗਿਆ ਹੈ ਤੇ ਦੂਜੇ ਪਾਸੇ ਕੇਂਦਰ ਸਰਕਾਰ ਤੇ ਵੀ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸਰਵਣ ਸਿੰਘ ਪੰਧੇਰ ਦਾ ਹੋਰ ਕੀ ਕਹਿਣਾ।
ਵੀ ਜਦੋਂ ਅਸੀਂ ਸਾਮਰਾਜ ਵੱਲੋਂ ਸਥਾਪਿਤ ਸੰਸਥਾਵਾਂ ਦੇ ਖਿਲਾਫ ਇਹ ਅੰਦੋਲਨ ਦੀ ਟੇਕ, ਇਹ ਅੰਦੋਲਨ ਦੀ ਧਾਰ ਉਧਰ ਨੂੰ ਕਰਾਂਗੇ, ਜਿਵੇਂ ਅਸੀਂ ਮੰਗ ਪਾਈ ਸੀ ਵੀ ਵਿਸ਼ਵ ਵਪਾਰ ਸੰਸਥਾ ਦੇ ਵਿੱਚੋਂ ਭਾਰਤ ਨੂੰ ਬਾਹਰ ਆਉਣਾ ਚਾਹੀਦਾ, ਆ ਜਿਹੜਾ ਵਰਲਡ ਬੈਂਕ ਆ ਉਹਦੀਆਂ ਨੀਤੀਆਂ ਜਿਵੇਂ ਸਾਡੇ ਦੇਸ਼ ਦੇ ਹਾਕਮ ਅੰਨੀ ਧੁੱਸ ਨਾਲ ਲਾਗੂ ਕਰ ਰਹੇ ਆ, ਜਿਹੜੀ ਮੁਦਰਾ ਕੋਸ਼ ਫੰਡ ਕੌਮਾਂਤਰੀ ਸੰਸਥਾਵਾਂ ਜਿਹੜੇ ਉਹਦੇ ਫੈਸਲੇ ਲਾਗੂ ਹੋ ਰਹੇ ਆ, ਜਦੋਂ ਅਸੀਂ ਇੱਧਰ ਨੂੰ ਧਾਰ ਕਰਾਂਗੇ ਤਾਂ ਫਿਰ ਦਿੱਲੀ 'ਚ ਬੈਠੇ ਹਾਕਮ ਸਾਡੇ ਬਾਰੇ ਕੀ ਕਿਸਮ ਦੇ ਫੈਸਲੇ ਕਰਨਗੇ। ਇਹ ਦੁਨੀਆ ਦੇ ਸਾਹਮਣੇ ਘੋਲ ਭਾਵੇਂ ਤੇਰਾਂ ਫਰਵਰੀ ਨੂੰ ਗਿਆਰਾਂ ਤੋਂ ਲੈ ਕੇ ਤੇਰਾਂ ਦੇ ਵਿੱਚ ਸਾਹਮਣੇ ਆਇਆ ਵਾ, ਪਰ ਇਹਦੇ ਘੋਲ ਦੇ ਪਿੱਛੇ ਦੋਵਾਂ ਫੋਰਮਾਂ ਦੀ, ਇਹਦੇ ਪਿੱਛੇ ਦੋ ਮਹੀਨਿਆਂ ਦੀ ਅਣਥੱਕ ਮਿਹਨਤ ਆ। ਅਸੀਂ ਕੇਐਮਐਮ ਵੱਲੋਂ ਨੌ ਸੂਬਿਆਂ 'ਚ ਗਏ ਆ, ਨਵਾਂ ਸੂਬਿਆਂ ਦੇ ਵਿੱਚ ਜਥੇਬੰਦੀਆਂ ਨਾਲ ਗੱਲ ਕੀਤੀ ਆ। ਐਸਕੇਐਮ ਗੈਰ ਰਾਜਨੀਤਿਕ ਨੇ ਤੇਰਾਂ ਸੂਬਿਆਂ ਵਿੱਚ ਆਪਣੀ ਮੁਹਿੰਮ ਕੀਤੀ ਆ ਔਰ ਸਾਰੀਆਂ ਦੇਸ਼ ਦੀਆਂ ਜਥੇਬੰਦੀਆਂ ਨਾਲ ਗੱਲ ਕੀਤੀ ਆ। ਔਰ ਉਦੋਂ ਆ ਵੀ ਜੇ ਕਿਸਾਨਾਂ ਦਾ ਅੰਦੋਲਨ ਦਿੱਲੀ ਜਾ ਵੜਿਆ ਤਾਂ ਇਹ ਅੰਦੋਲਨ ਦੇਸ਼ ਵਿੱਚ, ਦੇਸ਼ ਦੀ ਪਿਛਲੀ ਛਿਹੱਤਰ ਸਾਲਾਂ ਦੀ ਹਿਸਟਰੀ 'ਚ ਸਭ ਤੋਂ ਵੱਡਾ ਅੰਦੋਲਨ ਬਣ ਜਾਣਾ ਵਾ। ਇਹ ਉਹਨਾਂ ਨੇ ਉਹਨਾਂ ਨੇ ਫਿਰ ਪਹਿਲੀ ਵਾਰ ਅਸੀਂ ਜੋ ਦੇਖਿਆ ਵੀ ਇਸਰਾਇਲ ਤੋਂ ਇਹ ਡਰੋਨ ਮੰਗਾਏ ਗਏ ਆ। ਅਜੇ ਤੱਕ ਭਾਰਤ ਦੇ ਵਿੱਚ ਕਦੀ ਕਿਸਾਨ ਅੰਦੋਲਨ ਦੇ ਉੱਤੇ ਇਹ ਡਰੋਨ ਇਸਤੇਮਾਲ ਨਹੀਂ ਹੋਏ। ਇਹ ਪਹਿਲੀ ਦੇਸ਼ ਦੇ ਦੀ ਇਤਿਹਾਸਕ ਘਟਨਾ ਵਾ ਵੀ ਇਸਰਾਇਲ ਦੇ ਮੰਗਾਏ ਡਰੋਨ ਇਸ ਘੋਲ ਵਿੱਚ ਵਰਤੇ ਗਏ ਆ। ਔਰ ਉਹਨਾਂ ਨੇ ਜਿਵੇਂ ਪੰਜਾਬ ਤੇ ਹਰਿਆਣਾ ਦੇ ਬਾਰਡਰਾਂ ਨੂੰ ਕੌਮਾਂਤਰੀ ਸਰਹੱਦ ਵਜੋਂ ਵਰਤਿਆ, ਐ ਲੱਗਦਾ ਜਿਵੇਂ ਚੀਨ ਦਾ ਬਾਰਡਰ ਹੁੰਦਾ, ਐ ਲੱਗਦਾ ਜਿਵੇਂ ਪਾਕਿਸਤਾਨ ਦਾ ਬਾਰਡਰ ਹੁੰਦਾ, ਪਰ ਉਹਨਾਂ ਬਾਰਡਰਾਂ 'ਚ ਵੀ ਤਾਰਾਂ ਹੁੰਦੀਆਂ ਨੇ, ਕੰਧਾਂ ਨਹੀਂ ਹੁੰਦੀਆਂ। ਉਹਨਾਂ ਬਾਰਡਰਾਂ ਦੇ ਵਿੱਚ ਵੀ ਕੋਈ ਕੌਮਾਂਤਰੀ ਕਾਨੂੰਨ ਹੁੰਦੇ ਆ। ਸਾਡੇ ਪੰਜਾਬ ਤੇ ਹਰਿਆਣੇ ਬਾਰਡਰ ਤੇ ਕੋਈ ਕਾਨੂੰਨ ਨਹੀਂ ਹੈਗਾ। ਪਹਿਲੀ ਵਾਰ ਕੇਂਦਰ ਨੇ ਸੱਤਰ ਹਜ਼ਾਰ ਤੋਂ ਵੱਧ ਅਰਧ ਸੈਨਿਕ ਫੋਰਸਾਂ ਦਾ ਇਸਤੇਮਾਲ ਕੀਤਾ ਔਰ ਹਰ ਤਰ੍ਹਾਂ ਦੇ ਬਰੂਦ ਦੀ ਵਰਤੋਂ ਕੀਤੀ ਆ। ਉਹਨਾਂ ਵੀ ਨੀਤੀ ਸਪਸ਼ਟ ਕਰ ਦਿੱਤੀ ਵੀ ਜੋ ਮਰਜ਼ੀ ਕਰ ਲੋ, ਤੁਹਾਨੂੰ ਦਿੱਲੀ ਨਹੀਂ ਜਾਣ ਦੇਣਾ। ਉਹਨਾਂ ਨੂੰ ਪਤਾ ਸੀ ਵੀ ਫੈਸਲੇ ਕਿਹੜੇ ਕਰਕੇ ਆ ਰਹੇ। ਔਰ ਇਹਦੇ ਬਾਵਜੂਦ ਇਹ ਅੰਦੋਲਨ ਕੌਮਾਂਤਰੀ ਪੱਧਰ ਦਾ, ਦੇਸ਼ ਪੱਧਰ ਦਾ ਬਣ ਗਿਆ। ਇਹ ਸਾਡੀ ਸਾਰਿਆਂ ਦੀ ਮਿਹਨਤ ਆ। ਜਿਵੇਂ ਹੁਣ ਸਰਕਾਰ ਇੱਕ ਪਰਸੈਪਸ਼ਨ ਬਣਾ ਰਹੀ ਆ, ਮੀਡੀਆ ਦੇ ਵਿੱਚ ਸਰਕਾਰ ਦੇ ਟਾਊਟ ਲੱਗੇ ਹੋਏ ਆ, ਸਰਕਾਰ ਦੀਆਂ ਏਜੰਸੀਆਂ ਲੱਗੀਆਂ ਹੋਈਆਂ, ਉਹਦੇ IT cell ਲੱਗੇ ਹੋਏ ਆ, ਫੈਸਲਾ ਨਹੀਂ ਕਰ ਪਾ ਰਹੇ।